ਭਾਰਤੀ ਕਿਸਾਨ ਜੂਨੀ ਨੇਕ ਦਾ ਸਿੱਧੂ ਪਰਵਲੋਂ ਜਿਹੜਾ ਇਹ ਰੋਡ ਜਾਮ ਕੀਤਾ ਇਸ ਦੇ ਵਿੱਚ ਜੋ ਸਾਡਾ ਕਿਸਾਨ ਚਰਜੀ ਸਿੰਘ ਕਾਲਾ ਬਡਵਾਲਾ ਮੋੜਕੇ ਦੇ ਵਿੱਚ ਬਿਮਾਰ ਹੋਇਆ ਉਸ ਤੋਂ ਬਾਅਦ ਉਹ ਆਪਣੀ ਦਵਾਈ ਲੈਣ ਪੀਏ ਜਾ ਰਿਹਾ ਸੀ ਰਸਤੇ ਦੇ ਵਿੱਚ ਐਕਸੀਡੈਂਟ ਹੋਣ ਕਰਕੇ ਉਹਨਾਂ ਦੀ ਮੌਤ ਹੋ ਗਈ ਆ ਤੇ ਮੋੜੇ ਦੇ ਵਿੱਚੋਂ ਕੋਈ ਵੀ ਬੰਦਾ ਆਉਂਦਾ ਜਾਂਦਾ ਉਹਦਾ ਐਕਸੀਡੈਂਟ ਹੁੰਦਾ ਆ ਤਾਂ ਉਹਨੂੰ ਕੰਪਨਸੇਸ਼ਨ 5 ਲੱਖ ਰੁਪਏ ਤੇ ਸਰਕਾਰੀ ਨੌਕਰੀ ਦਿੱਤੀ ਜਾਂਦੀ ਸਾਡੀ ਇਹ ਡਿਮਾਂਡ ਵੀ 5 ਲੱਖ ਰੁਪਏ ਤੇ ਸਰਕਾਰੀ ਨੌਕਰੀ ਜਾ ਸਰਕਾਰ ਤੁਰੰਤ ਚੈੱਕ ਲੈ ਕੇ ਆਵੇ ਤੇ ਉਹਦਾ ਲਿਖਤੀ ਸਾਨੂੰ ਆਪਣਾ ਦੇਵੇ ਵੀ ਇਹਨਾਂ ਨੂੰ ਪਰਿਵਾਰ ਦੇ ਵਿੱਚ ਇੱਕ ਜੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ ਜੇਕਰ ਨਹੀਂ ਦਿੱਤੀ ਜਾਂਦੀ ਤਾਂ ਫਿਰ ਤਾਂ ਫਿਰ ਸਾਡਾ ਪ੍ਰੋਟੈਸਟ ਜਾਰੀ ਰਹੂਗਾ ਜਦੋਂ ਤੱਕ ਅਣਮਿੱਥੇ ਸਮੇਂ ਦੇ ਲਈ ਇਹ ਸਾਡਾ ਪ੍ਰੋਟੈਸਟ ਜਾਰੀ ਰਹੂਗਾ ਪਹਿਲਾਂ ਨਹੀਂ ਕਿਸੇ ਗੱਲ ਨੂੰ ਅਧਿਕਾਰੀ ਨੇ ਸੁਣਿਆ ਅਧਿਕਾਰੀ 12 ਤਰੀਕ ਨੂੰ ਰਾਤ ਨੂੰ ਮੰਨ ਕੇ ਗਏ ਨੇ ਵੀ 5 ਲੱਖ ਰੁਪਈਆ ਅਤੇ ਸਰਕਾਰੀ ਨੌਕਰੀ ਦਿੱਤੀ ਜਾਵੇਗੀ ਪਰੰਤੂ ਅਜੇ ਤੱਕ ਸਾਨੂੰ ਅਮਲ ਦੇ ਵਿੱਚ ਕੁਝ ਵੀ ਨਜ਼ਰ ਉਹਨਾਂ ਦੀ ਜਿਹੜੀ ਅੱਜ ਦੇਖੋ ਪਿਛਲੇ ਦਿਨੀ ਜਿਹੜਾ ਚਰਨਜੀਤ ਸਿੰਘ ਦੀ ਕਾਲਾ ਬਡਵਾਲੇ ਤੋਂ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਜਿਹੜੇ ਇੱਕ ਕਿਸਾਨ ਨੇ ਖਨੌਰੀ ਬਾਰਡਰ ਤੋਂ ਆ ਰਹੇ ਸੀ ਉਹਨਾਂ ਦਾ ਐਕਸੀਡੈਂਟ ਦੇ ਦੋ ਜਿਹੜੀ ਮੌਤ ਹੋਈ ਤਾਂ ਮੈਂ ਸਮਝਦਾ ਅੱਜ ਸੋਚੇ ਕਿਸਾਨਾਂ ਜਿੱਥੇ ਪਹਿਲਾਂ ਪ੍ਰਸ਼ਾਸਨ ਨੇ ਉਹਨਾਂ ਨਾਲ ਕਮਿਟਮੈਂਟ ਕਰੀ ਗਈ ਉਹਨਾਂ ਨੂੰ 5 ਲੱਖ ਰੁਪਏ ਤੇ ਇੱਕ ਸਰਕਾਰੀ ਨੌਕਰੀ ਜਿਹੜੀ ਹੈ ਪਰਿਵਾਰ ਨੂੰ ਦਿੱਤੀ ਜਾਵੇ ਪਰ ਉਸ ਕਮਿਟਮੈਂਟ ਤੋਂ ਜਿਹੜਾ ਮੌਜੂਦਾ ਜ਼ਿਲ੍ਹਾ ਪ੍ਰਸ਼ਾਸਨ ਹੈ ਉਹ ਮੁਕਰ ਗਿਆ ਔਰ ਜਦੋਂ 3 ਦਿਨ 4 ਦਿਨ ਨਿਕਲਣ ਤੋਂ ਬਾਅਦ ਅੱਜ ਜਦੋਂ ਨਾ ਪ੍ਰਸ਼ਾਸਨ ਨੇ ਕੋਈ ਸੁਣਵਾਈ ਕੀਤੀ ਤਾਂ ਆਖਰ ਨੂੰ ਜਿਹੜਾ ਸਮੂਚੀ ਕਿਸਾਨ ਜੰਦ ਦੇ ਮੰਡੀ ਹੈ ਜਿਹੜੀ ਕਿਸਾਨ ਯੂਨੀਅਨ ਸਿੱਧੂ ਪਰ ਇਸ ਜਿੱਥੇ ਬੰਦੀ ਵੱਲੋਂ ਅੱਜ ਨੈਸ਼ਨਲ ਹਾਈਵੇ ਦੇ ਉੱਤੇ ਇੱਥੇ ਜਾਮ ਲਾਇਆ ਗਿਆ ਤਾਂ ਮੇਰੇ ਸਮਝਦਾ ਪ੍ਰਸ਼ਾਸਨ ਨੂੰ ਜੋ ਕਮਿਟਮੈਂਟ ਕੀਤੀ ਆ ਉਸ ਜਿੱਥੇ ਬੰਦੀ ਨਾਲ ਉਸ ਸਮੇਂ ਇਹ ਕਿਸਾਨ ਨੂੰ ਜੋ ਮੁਆਵਜ਼ਾ ਦੇਣਾ ਹੈ ਔਰ ਸਰਕਾਰੀ ਨੌਕਰੀ ਦੇਣੀ ਆ ਉਹ ਤੁਰੰਤ ਪੂਰੀ ਕਰਨੀ ਚਾਹੀਦੀ ਆ ਕਿਉਂਕਿ ਕਿਸਾਨ ਆ ਜਿਹੜਾ ਜਦੋਂ ਪਿਛਲੇ ਸਮੇਂ ਇੰਨੇ ਕਿਸਾਨਾਂ ਨੂੰ ਜਿਹੜੇ ਜਿਦੀ ਵੀ ਹਾਸੇ ਵਾਪਰੇ ਉਹਨਾਂ ਨੂੰ ਜਿਹੜਾ ਉਸ ਤਰੀਕੇ ਦਾ ਮੁਆਵਜ਼ਾ ਵੀ ਦਿੱਤਾ ਗਿਆ ਸਰਕਾਰੀ ਨੌਕਰੀ ਦਿੱਤਾ ਇਸ ਕਿਸਾਨ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ ਅੱਜ ਇਹ ਰੋਸ ਦੇ ਕਰਕੇ ਇੱਥੇ ਜਿਹੜਾ ਜਾਮ ਲਾਇਆ ਗਿਆ ਸੋ ਅਸੀਂ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਔਰ ਸਰਕਾਰ ਤੋਂ ਕਿ ਤੁਰੰਤ ਜਿਹੜਾ ਉਹ ਆਵਾਜ਼ ਤੇ ਦੋ ਜਿਹੜੀ ਸਰਕਾਰੀ ਨੌਕਰੀ ਦਿੱਤੀ ਜਾਂਦੀ